ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸੌਰੀ, ਪਹਿਲਾਂ ਤਾਂ ਵਲੌਗ ਜਿਹੜਾ ਲੇਟ ਹੋ ਗਿਆ ਤੇ ਪਹਿਲਾ ਹੀ ਸੂਟ ਕਾਟਨ ਦਾ ਤੁਹਾਨੂੰ ਵਿਖਾਉਂਦੇ ਆ। ਫਰੰਟ ਬੈਕ ਵਰਕ ਆ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਬਹੁਤ ਹੀ ਸੋਹਣਾ ਆਪਾਂ ਕਾਟਨ ਤੇ ਸੂਟ ਰੈਡੀ ਕੀਤਾ ਵਾ। ਇਹਦੇ ਫਰੰਟ ਬੈਕ ਤੇ ਐਵੇਂ ਕੱਟ ਵਰਕ ਵਾਲਾ ਡਿਜ਼ਾਈਨ ਆ। ਕਲਰ ਵੀ ਬਹੁਤ ਹੀ ਪਿਆਰਾ ਵਾ, ਪਿਸਤਾ ਸ਼ੇਡ 'ਚ। ਆਪਾਂ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹਾਂ। ਬਾਜੂ ਸਲਵਾਰ ਤੇ ਵੀ ਵਰਕ ਆ ਸੇਮ। ਇਹਦੇ ਨਾਲ ਆਪਾਂ tie and dye the pure muslin the lines ਵਾਲਾ ਦੁਪੱਟਾ ਬਣਾਇਆ ਵਾ। ਚੈੱਕ ਕਰੋ।
ਲਓ ਜੀ, ਹੁਣ ਦੂਸਰਾ ਡਿਜ਼ਾਈਨ।
ਹਾਂਜੀ, ਸਾਰੇ ਕਾਟਨ ਤੇ ਰੈਡੀ ਹੋਏ ਆ ਡਿਜ਼ਾਈਨ। ਇਹ ਆਪਣਾ ਇੱਕ ਨਵਾਂ ਡਿਜ਼ਾਈਨ ਰੈਡੀ ਕੀਤਾ ਵਾ। ਇੱਦਾਂ ਇਹਦਾ ਨੈਕ ਬਣਿਆ ਵਾ, ਨੈਕ ਦੇ ਉੱਪਰ ਵਰਕ ਆਊਗਾ ਪਲੱਸ ਘੇਰੇ, ਇੱਕ ਸਾਈਡ ਹੀ ਘੇਰੇ ਤੇ ਵਰਕ ਆਉਣਾ ਵਾ, ਪਲੱਸ ਨੈਕ ਤੇ ਬਾਜ਼ੂ ਤੇ ਵੀ ਵਰਕ ਆ ਇਹਦੇ।
ਹੁਣ ਆ ਗਿਆ ਜੀ ਤੀਸਰਾ।
ਸੀ ਗ੍ਰੀਨ ਸ਼ੇਡ ਤੇ ਰੈਡੀ ਕੀਤਾ ਵਾ। ਕਲਰ ਸਾਰਿਆਂ 'ਚ ਕੋਈ ਵੀ ਰੈਡੀ ਕਰਵਾ ਸਕਦੇ ਆ। ਸਾਰੇ ਗਰਮੀ ਵਾਲੇ ਸਿੰਪਲ ਸੋਬਰ ਜਿਹੇ ਡਿਜ਼ਾਈਨ ਰੈਡੀ ਹੋਏ ਆ। ਇਹਦੇ ਬਾਜੂ ਤੇ ਤੇ ਘੇਰੇ ਤੇ ਵਰਕ ਆ।
ਇੱਕ ਹੋਰ ਬਹੁਤ ਹੀ ਸੋਹਣਾ ਸੂਟ।
ਆਫ ਵਾਈਟ ਬਹੁਤ ਹੀ ਟ੍ਰੈਂਡਿੰਗ 'ਚ ਆ ਡਿਜ਼ਾਈਨ ਵੀ ਆਪਣਾ। ਇਹਦੀ ਫੈਬਰਿਕ ਵੀ ਬਹੁਤ ਹੀ ਵਧੀਆ ਲੱਗਾ, ਪਿਓਰ ਕਾਟਨ। ਇਹਦੇ ਨਾਲ ਦੁਪੱਟੇ ਦਾ ਕੰਟਰਾਸਟ ਤੁਸੀਂ ਚੈੱਕ ਕਰ ਸਕਦੇ ਆ। ਨਿਓਨ ਪਿੰਕ ਸ਼ੇਡ ਦਿੱਤੀ ਆਪਾਂ, ਵਾਈਟ ਨਾਲ ਲੈਸ ਲਾਈ ਹੈ ਪੂਰੀ ਵਧੀਆ ਔਰਗੈਂਜ਼ਾ ਵਾਲੀ।
ਲਓ ਜੀ, ਇੱਕ ਡਿਜ਼ਾਈਨ ਹੋਰ।
ਪਿੰਕ, ਇਹਦੇ ਨੈਕ ਤੇ ਡਿਜ਼ਾਈਨ ਹੋਇਆ ਸੇਮ, ਬਾਜ਼ੂ ਤੇ ਆ, ਪੌਂਚੇ ਤੇ ਆ। ਚੈੱਕ ਕਰੋ, ਬਾਜ਼ੂ ਵੀ ਪੂਰੀ ਇਦਾਂ ਹੈ ਵੀ ਆਊਗੀ ਤੇ ਪਲਾਜ਼ੋ ਬਣਾ ਲਓ ਜਾਂ ਸਲਵਾਰ ਬਣਾ ਲਓ, ਜੋ ਮਰਜ਼ੀ ਬਣਾ ਸਕਦੇ ਆਪਾਂ। ਸੇਮ ਵਰਕ ਹੈ।
ਇੱਕ ਹੋਰ ਡਿਜ਼ਾਈਨ ਸਕਿਨ।
ਇੱਕ ਹੋਰ ਆਪਣਾ ਨਵਾਂ ਡਿਜ਼ਾਈਨ ਰੈਡੀ ਹੋ ਕੇ ਆਇਆ ਵਾ। ਨੈਕ ਪਲੱਸ ਬਾਜ਼ੂ ਤੇ ਵਰਕ ਆ। ਕਲਰ ਵੀ ਬਹੁਤ ਸੋਹਣੇ ਤੇ ਰੈਡੀ ਕੀਤਾ ਆਪਾਂ। ਪਾਕਿਸਤਾਨੀ ਨਾਲ ਬਾਜ਼ੂ ਬਣੂਗੀ, ਲੂਜ਼ ਬਾਜ਼ੂ।
ਕਲਰ ਤੁਸੀਂ ਵੇਖ ਸਕਦੇ ਜੇ, ਵਰਕ ਸੱਚ।
ਅਗਲਾ ਆਪਣਾ ਨਿਊ ਡਿਜ਼ਾਈਨ ਜੋ ਕਿ ਮੈਂ ਆਪਣੇ ਲਈ ਬਣਵਾਇਆ ਵਾ। ਆ ਦੇਖੋ।
ਮੈਡਮ ਜੀ ਦਾ ਪਹਿਲਾਂ ਚਾਹੀਦਾ ਨਾ ਫਿਰ।
ਹਾਂਜੀ, ਇਹ ਯੂ ਸ਼ੇਪ ਦਾ ਇੱਦਾਂ ਘੇਰਾ ਬਣਿਆ ਵਾ, ਪ੍ਰਿੰਟ ਦੇ ਉੱਪਰ ਵਰਕ ਕਰਾਇਆ। ਇਹਦੇ ਨਾਲ ਟਾਈ ਐਂਡ ਡਾਈ ਦਾ ਦੁਪੱਟਾ ਵਾ।
ਘੇਰੇ ਦਾ ਵਰਕ ਇਹ ਵੀ।
ਇਹ ਤੁਸੀਂ ਵੇਖਿਆ ਇਹ ਡਿਜ਼ਾਈਨ ਪਹਿਲਾਂ।
ਇਹਨਾਂ ਸਾਰਿਆਂ ਦੀਆਂ ਵੀਡੀਓ ਵੀ ਪੋਸਟ ਕਰਦੇ ਹੁੰਦੇ ਆ, ਜਿੰਨੇ ਇਕੱਲੇ ਇਕੱਲੇ ਸੂਟ ਦੀ ਵੀਡੀਓ ਚੈੱਕ ਕਰਨੀ ਉਹ ਵੀ ਕਰ ਸਕਦੇ ਆ। ਸ਼ਰਟ ਦਾ ਘੇਰਾ ਇਦਾਂ ਆਊਗਾ ਪੂਰਾ, ਨਾਲ ਪਲੱਸ ਬਾਜੂ ਤੇ ਵਰਕ ਆ। ਇਹ ਸੇਮ ਬਾਜੂ ਬਣੀ ਆ ਸਾਰੀ, ਸ਼ੋਲਡਰ ਦੇ ਉੱਪਰ ਇਦਾਂ ਆਉਣਾ ਹੈ। ਹਾਂਜੀ, ਹੁਣ ਤੁਹਾਨੂੰ ਹੈਵੀ ਸੂਟ ਦਿਖਾਉਣੇ ਆ ਵੈਡਿੰਗ ਵਾਲੇ।
ਹੁਣ ਹੁਣ ਮੈਡਮ ਜੀ ਹੈਵੀ ਸੂਟ ਦਿਖਾਉਣਗੇ, ਇਹ ਰੈਡੀ ਹੋ ਕੇ ਆਏ ਆ।
ਇਹ ਆਪਣੇ ਬਹੁਤ ਹੀ ਪਿਆਰੇ ਯੂ ਐਸ ਏ ਦੇ ਕਲਾਇੰਟ ਆ, ਉਹਨਾਂ ਨੇ ਥੀਮ ਕੋਡ ਕੀਤਾ ਹੈ। ਇਹਦੇ ਨਾਲ ਚੋਣਾ ਵਾਲਾ ਗਰਾਰਾ ਬਣਿਆ ਵਾ, ਨਾਲ ਹੈਵੀ ਲੈਸ ਲੱਗੀ ਆ ਬਾਟਮ ਤੇ।
ਮਦਰ ਦਾ ਸੂਟ ਬਣਿਆ ਹੈ,
ਬਹੁਤ ਹੀ ਸੋਹਣਾ ਇਹਦੇ ਨਾਲ ਹੈਵੀ ਦੁਪੱਟਾ, ਸੇਮ ਦੁਪੱਟੇ ਤੇ ਵੀ ਇਹੀ ਬਾਰਡਰ ਆਉਣਾ ਫੋਰ ਸਾਈਡ, ਪਲੱਸ ਬਾਟਮ ਤੇ ਵਰਕ ਆ, ਨੈਕ ਤੇ ਵੀ ਵਰਕ ਆ, ਬਾਜੂ ਤੇ ਵੀ ਵਰਕ ਆ। ਇੱਕ ਨਵਾਂ ਡਿਜ਼ਾਈਨ ਰੈਡੀ ਕੀਤਾ ਵਾ, ਇਹ ਵੀ ਮੁੰਡੇ ਦੀ ਸਿਸਟਰ ਦਾ ਸੂਟ ਆ, ਦੇਖੋ ਚੈੱਕ ਕਰੋ ਡਿਜ਼ਾਈਨ।
ਵੇਖ ਸਕਦੇ ਤੁਸੀਂ।
ਨਾਇਰਾ ਕੱਟ ਵਾਲਾ ਡਿਜ਼ਾਈਨ ਹੀ ਇੱਥੇ ਪਲੱਸ ਲਟਕਣ ਦਿੱਤੇ ਆ। ਇਹਦੇ ਬੈਕ ਸਾਈਡ ਤੇ ਵੀ ਵਰਕ ਆ, ਬੈਕ ਚੈੱਕ ਕਰੋ, ਬੈਕ ਨੈਕ ਤੇ ਵੀ ਵਰਕ ਆ,
ਸੋ ਹੁਣ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਸਟਾਰਟ ਹੋਣ ਵਾਲਾ ਵਾ, ਛੇਤੀ ਛੇਤੀ ਆਰਡਰ ਕਰਨੇ ਸ਼ੁਰੂ ਕਰ ਦਿਓ ਤਾਂ ਜੋ ਟਾਈਮ ਦੇ ਨਾਲ ਹੀ ਆਰਡਰ ਤਿਆਰ ਹੋ ਸਕਣ। ਤੇ ਦੁਪੱਟਾ
ਪਲੱਸ ਇਹਦੇ ਦੁਪੱਟੇ ਤੇ ਵੀ ਵਰਕ ਆ, ਵਨ ਸਾਈਡ ਇਹਦੇ ਦੁਪੱਟੇ ਤੇ ਵਰਕ ਆ।
ਹੂੰ ਬਹੁਤ ਸੋਹਣਾ। ਬਸ ਠੀਕ ਹੈ।
ਬਾਕੀ ਲਹਿੰਗੇ ਆ, ਦਿਖਾਓ ਲਹਿੰਗੇ।
ਬਾਕੀ ਲਹਿੰਗੇ ਰੈਡੀ ਹੋਏ ਆ, ਇਹ ਤੁਹਾਨੂੰ ਇਹਦੀ ਵੀਡੀਓ ਪਾਈ ਜਾਊਗੀ। ਠੀਕ ਹੈ ਜੀ, ਓਕੇ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਵਲੌਗ ਸਾਰਾ ਵੇਖਿਆ ਕਰੋ।